ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ balachour ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਬੀਤੀ ਦੇਰ ਰਾਤ ਤਹਿਸੀਲ balachour ਦੇ ਪਿੰਡ ਆਂਸਰੋ ਵਿੱਚ ਉਸ ਵੇਲੇ ਮਾਤਮ ਛਾ ਗਿਆ, ਜਿਸ ਵੇਲੇ ਇੱਕ ਨੌਜਵਾਨ ਵੱਲੋਂ ਭੇਦ ਭਰੇ ਹਾਲਾਤਾਂ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਜਾਣਕਾਰੀ ਮੁਤਾਬਕ ਸੂਰਜ ਕੁਮਾਰ ਪੁੱਤਰ ਰਾਮ ਲਾਲ ਜਾਦਵ, ਉਮਰ ਛੱਬੀ ਸਾਲ ਹੈ, ਜੋ ਕਿ ਬਿਹਾਰ ਦੇ ਰਹਿਣ ਵਾਲੇ ਹਨ ਅਤੇ ਹੁਣ ਹਾਲ ਹੀ ਪਿੰਡ ਆਂਸਰੋ ਵਿੱਚ ਰਹਿ ਰਹੇ ਹਨ। ਸੂਰਜ ਕੁਮਾਰ ਦੇ ਭਰਾ ਸੰਦੀਪ ਕੁਮਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦੇ ਭਰਾ ਦੀ ਰਾਤ ਲਗਭਗ ਸਾਢੇ ਨੌ ਵਜੇ ਪਿੰਡ ਦੇ ਨੌਜਵਾਨਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ, ਜਿਸ ਉਪਰੰਤ ਉਸ ਦਾ ਭਰਾ ਡਰ ਦੇ ਮਾਰੇ ਕਿਤੇ ਚਲਿਆ ਗਿਆ ਅਤੇ ਉਹ ਮਾਨਸਿਕ ਪਰੇਸ਼ਾਨ ਹੋ ਗਿਆ ਅਤੇ ਜਦੋਂ ਘਰ ਵਾਪਸ ਆਇਆ ਤਾਂ ਉਸ ਦੇ ਕਮਰੇ ਵਿੱਚ ਸਵੇਰੇ ਛੇ ਵਜੇ ਜਾ ਕੇ ਦੇਖਿਆ ਤਾਂ ਉਸਨੇ ਮੰਜੇ ਦੀ ਨੁਆਰ ਨਾਲ ਆਪਣੇ ਗਲ ਵਿੱਚ ਪਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ। police ਚੌਂਕੀ ਆਂਸਰੋ ਦੇ ਇੰਚਾਰਜ ਏਐਸਆਈ ਸਿਕੰਦਰਪਾਲ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ balachour ਦੇ ਸਰਕਾਰੀ ਹਸਪਤਾਲ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ ਹੈ ਅਤੇ ਭਰਾ ਦੇ ਬਿਆਨਾਂ ਤੇ ਉਹਨਾਂ ਨੇ ਚਾਰ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ ਦੇ ਨਾਮ ਸਰਵਣ ਸਿੰਘ, ਰਵਿੰਦਰ ਉਰਫ ਪ੍ਰਿੰਸ, ਸੁਖਵਿੰਦਰ ਸਿੰਘ ਉਰਫ ਤੀਲਾ, ਬਰਿੰਦਰ ਕੁਮਾਰ, ਇਹ ਸਾਰੇ ਆਂਸਰੋ ਦੇ ਰਹਿਣ ਵਾਲੇ ਹਨ। police ਨੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
क्या नाम है तुम्हारा भाई?
ਸੰਦੀਪ ਕੁਮਾਰ ਜੀ।
ये क्या बात हुई तेरे भाई का जो पता लगा है कि उसने आत्महत्या कर ली है?
ਜੀ, ਮੈਂ ਡਿਊਟੀ ਗਿਆ ਹੋਇਆ ਤਾ ਜੀ ਤੇ ਸਾਢੇ ਦਸ ਵਜੇ ਆਇਆ ਜੀ ਡਿਊਟੀ ਤੇ ਮੈਂ।
हाँ। हम्म,
ਜਦ ਮੈਂ ਡਿਊਟੀ ਤੇ ਆਇਆ ਤੇ ਮੇਰੇ ਪਿੰਡ ਦੇ ਕਹਿੰਦੇ ਤੇ ਕਿ ਤੇਰੇ ਭਰਾ ਦੀ ਲੜਾਈ ਹੋਈ ਵੀ ਹੈ।
हम्म,
ਮੈਂ ਕਿਹਾ ਅੱਛਾ ਜੀ, ਕੋਈ ਨਹੀਂ। ਮੈਂ ਘਰੇ ਜਾ ਕੇ ਫਿਰ ਫੋਨ ਕਰਿਆ ਮੈਂ ਭਰਾ ਨੂੰ, ਮੈਂ ਕਿਹਾ ਕਿਆ ਗੱਲ ਹੋ ਗਈ? ਕਹਿੰਦਾ ਲੜਾਈ ਹੋ ਗਈ, ਇਹਨਾਂ ਨੇ ਕਾਲੇ ਦੇ ਮੁੰਡਿਆਂ ਨੇ, ਟਿੱਲੇ ਟੁੱਲੇ ਨੇ ਕੁੱਟਿਆ ਮੈਨੂੰ ਗੇਟ ਤੇ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆ ਜਾ, ਕੱਲ੍ਹ ਨੂੰ ਦੇਖੂਗੇ ਅਸੀਂ, ਸਵੇਰੇ ਜਾ ਕੇ ਚੌਂਕੀ ਜਾਊਂਗਾ, ਸਰਪੰਚ ਕੋਲ ਜਾਵਾਂਗੇ ਆਪਾਂ। ਕਹਿੰਦਾ ਨਹੀਂ, ਮੈਨੂੰ ਮਾਰ ਦੂੰਗੇ, ਆ ਕਰ ਦੂੰਗਾ, ਉਹ ਕਰ ਦੂੰਗੇ। ਉਹ ਕਹਿਣ ਲੱਗ ਪਿਆ ਮੈਂ ਆਣਾ ਨਹੀਂ। ਮੈਂ ਕਿਹਾ ਆ ਜਾ, ਅਸੀਂ ਹੈਗੇ, ਟੈਨਸ਼ਨ ਨਾ ਲੈ ਤੂੰ। ਉਹ ਆ ਗਿਆ, ਫਿਰ ਆ ਗਿਆ ਤੇ ਡਰਦਾ ਬਹੁਤ ਸੀਗਾ ਉਹ। ਉਹ ਕਹਿੰਦਾ ਉਹਨਾਂ ਨੇ ਧਮਕੀ ਦਿੱਤੀ ਵੀ ਕਿ ਜੇ ਅੱਜ ਤੈਨੂੰ ਟੁੱਟ- ਅਹ ਵੱਢ ਦੇਣਾ, ਅੱਜ ਤੈਨੂੰ ਵੱਢ ਕੇ ਨਹਿਰ 'ਚ ਸੁੱਟ ਦੇਣਾ ਹੈ, ਨਹਿਰ 'ਚ ਸੁੱਟ ਦੇਣਾ। ਫਿਰ ਆ ਗਿਆ, ਮੈਂ ਕਿਹਾ ਕੋਈ ਨਹੀਂ, ਕੱਲ੍ਹ ਨੂੰ ਗੱਲ ਕਰੂੰਗਾ ਸਰਪੰਚ ਚੌਂਕੀ ਜਾ ਕੇ ਕੰਪਲੀਟ ਕਰੂੰਗਾ ਜਾ ਕੇ। ਕਹਿੰਦਾ ਰਾਤ ਤੱਕ ਤਾਂ ਉਹਨਾਂ ਨੇ ਵੱਢ ਦੇਣਾ ਮੈਨੂੰ, ਏਦਾਂ ਕਰ ਦੇਣਾ, ਉੱਦਾਂ ਕਰ ਦੇਣਾ, ਨਦੀ 'ਚ ਪਾ ਦੇਣਾ ਹੈ। ਮੈਂ ਕਿਹਾ ਅੱਛਾ ਕੋਈ ਨਹੀਂ। ਉਹ ਪਾਗਲ ਜਿਹਾ ਹੋ ਗਿਆ ਤਾ ਪੂਰਾ ਉਹ ਤੇ ਡਰ ਗਿਆ ਤਾ ਜਦ ਉਹਨੂੰ। ਫਿਰ ਮੈਂ ਕਿਹਾ ਚਲੋ ਸੋ ਜਾ, ਕੋਈ ਨਹੀਂ। ਉਹਨੂੰ ਦੋ ਵਾਰੀ ਤਿੰਨ ਵਾਰੀ ਸੁਲਾਇਆ, ਫਿਰ ਉਹਨੂੰ ਮੰਨਦਾ ਨੀ ਤਾਂ ਜ਼ਬਰਦਸਤੀ ਫਿਰ ਗੁੱਸਾ ਹੋਇਆ, ਮੈਂ ਫੇਰ ਜਾ ਕੇ ਸੁੱਤਾ ਉਹ।
ਉਸ ਤੋਂ ਬਾਅਦ ਫਿਰ ਕੀ ਹੋਇਆ?
ਉਹਦੇ ਬਾਅਦ ਸਾਲ ਸੋ ਗਏ ਅਸੀਂ ਦੋਏ ਭਰਾ, ਸਾਰੇ ਸੋ ਗਏ। ਫਿਰ ਛੇ ਵਜੇ ਇੱਕ ਕਿਰਾਏਦਾਰ ਆਇਆ ਮੇਰਾ, ਪ੍ਰੇਮ ਨਗਰ ਸੀਗਾ ਉਹ। ਉਹ ਆਇਆ, ਕਹਿੰਦਾ ਤੇਰਾ ਭਰਾ ਕਿੱਥੇ ਆ? ਮੈਂ ਕਿਹਾ ਉਹ ਬੈੱਡ ਤੇ ਪਿਆ ਹੋਣਾ। ਕਹਿੰਦਾ ਉੱਥੇ ਹੈ ਨਹੀਂ ਉਹ। ਮੈਂ ਕਿਹਾ ਅੱਛਾ, ਮੈਂ ਕੋਠੇ ਤੇ ਆਉਣਾ। ਕੋਠੇ ਜਾ ਕੇ ਦੇਖਿਆ, ਉਹਨੇ ਥੱਲੇ ਤੇ ਹੀ ਦੇਖਿਆ, ਉਹ ਉੱਥੇ ਖੜਾ ਸੀਗਾ। ਉੱਥੇ ਜਦ ਵੀਹ ਮਿੰਟ ਹੋ ਗਏ, ਫਿਰ ਦੁਬਾਰਾ ਗਿਆ ਦੇਖਣ, ਉੱਥੇ ਹੀ ਖੜਾ ਤਾ ਉਹ, ਹਿਲਦਾ ਨਹੀਂ ਤਾਂ ਉੱਥੇ। ਉਹਨੇ ਜਦ ਦੋ ਪੌੜੀ ਚੜ੍ਹੀ, ਦੇਖਿਆ ਉਹ ਫਾਂਸੀ ਲਾਈ ਵੀ।
ਤੇ ਕਾਲੇ ਦੇ ਮੁੰਡਿਆਂ ਤੋਂ ਉਹਨਾਂ ਨਾਲ ਕੀ ਗੱਲਬਾਤ ਹੋਈ ਸੀ, ਲੜਾਈ ਕਾਹਤੋਂ ਹੋਈ ਸੀ, ਕੁਛ ਪਤਾ?
ਇਹ ਜੀ ਉਹਨਾਂ ਨੇ ਦੱਸਿਆ, ਉਹਨੇ ਨਹੀਂ ਦੱਸਿਆ ਜੀ। ਇਹ ਬਈ ਇੰਨੀ ਗੱਲ ਦੱਸੀ ਉਹਨਾਂ ਨੇ, ਮੈਨੂੰ ਵੱਢ ਦੇਣਾ ਹੈ, ਵੱਢ ਦੇਣਾ ਉਹਨਾਂ ਨੇ ਅੱਜ, ਵੱਢ ਦੇਣਾ ਜਿੱਦਾਂ ਮਰਜ਼ੀ ਨਾਲ ਵੱਢ ਦੇਣਾ ਮੈਨੂੰ। ਮੈਂ ਡਰ ਗਿਆ ਹੈ।
ਕੀ ਨਾਮ ਸੀ ਤੇਰੇ ਭਰਾ ਦਾ, ਕੀ ਨਾਮ ਤੇ ਕਿੰਨੀ ਹੈਂ?
ਸੂਰਜ ਕੁਮਾਰ ਜੀ। ਸੂਰਜ ਕੁਮਾਰ।
ਕਿੰਨੀ ਉਮਰ ਸੀ ਉਹਦੀ?
ਉਹਦੀ ਛੱਬੀ ਸਾਲ।
ਤੇ police ਨੂੰ ਦੇਤਾ, ਦੱਸਤਾ police ਨੂੰ?
ਹਾਂਜੀ, ਸਵੇਰੇ ਦੱਸਦਾ ਜੀ।
ਤੇ ਹੁਣ ਭਰਾ ਦੀ ਲਾਸ਼ ਕਿੱਥੇ ਆ?
balachour ਹੈ ਜੀ।
ਤੇ ਬਾਕੀ ਪਰਿਵਾਰਕ ਮੈਂ- ਮੈਂਬਰ ਕਿੱਥੇ ਤੁਹਾਡੇ?
ਮੰਮੀ ਡੈਡੀ ਪਿੰਡ ਤੇ, ਮੰਮੀ ਡੈਡੀ ਆ ਰਹੇ ਜੀ ਪਿੰਡ ਤੇ, ਕੱਲ ਨੂੰ ਆ ਜਾਊਂਗਾ।
ਘਰ ਜਿੰਦਾ ਲੱਗਿਆ? ਠੀਕ।
ਹਾਂਜੀ ਸਰ ਜੀ, ਇੱਕ ਪਤਾ ਲੱਗਿਆ ਇੱਕ ਮੁੰਡੇ ਨੇ ਫਾਹਾ ਲਿਆ ਆ, ਕਿਹੜੇ ਪਿੰਡ ਦਾ ਸੀਗਾ ਤੇ ਜਾਣਕਾਰੀ ਸਾਂਝੀ ਕਰਿਓ, ਕਿੰਨੀ ਉਮਰ ਸੀ ਉਹਦੀ?
ਇਹ ਸੂਰਜ ਕੁਮਾਰ ਸੀਗਾ। ਵੈਸੇ ਤਾਂ ਬੇਸਿਕਲੀ ਇਹ ਬਿਹਾਰ ਤੋਂ ਸੀ। ਇਹ ਹੁਣ ਇੱਥੇ ਆਂਸਰੋਂ ਦੇ ਵਿੱਚ ਇਹਦਾ ਭਰਾ ਰਹਿੰਦਾ ਸੀਗਾ ਸੰਦੀਪ ਕੁਮਾਰ, ਉਹਦੇ ਕੋਲ ਇਹ ਚਾਰ ਪੰਜ ਦਿਨ ਤੋਂ ਆਏ ਹੋਏ ਸੀ। ਵੈਸੇ ਇਹ ਨਾਲਾਗੜ੍ਹ ਫੈਕਟਰੀ 'ਚ ਕੰਮ ਕਰਦਾ ਸੀ ਅਤੇ ਪਿੰਡ ਆਂਸਰੋਂ ਦੇ ਕੁਛ ਮੁੰਡੇ ਸੀਗੇ। ਇੱਕ ਮੁੰਡਾ ਸੀਗਾ ਸਰਵਣ ਰਾਮ। ਸਰਵਣ ਰਾਮ ਦੇ ਨਾਲ ਇੱਕ ਤਰੀਕ ਨੂੰ ਇਹਦਾ ਰਾਤ ਨੂੰ ਝਗੜਾ ਹੋਇਆ, ਸਾਢੇ ਕੁ ਨੌ ਵਜੇ ਝਗੜਾ ਹੋਇਆ ਅਤੇ ਕੁਛ ਇਹਦੇ ਨਾਲ ਮੁੰਡਾ ਸੀਗਾ, ਉਹਨੇ ਇਹਨੂੰ ਛੁਡਾ ਛਡੂ ਦਿੱਤਾ। ਫਿਰ ਸਰਵਣ ਰਾਮ ਨੇ ਹੋਰ ਮੁੰਡੇ ਬੁਲਾ ਲਏ। ਉਹ 'ਚ ਮੁੰਡਾ ਸੀਗਾ ਸੁਖਵਿੰਦਰ ਸੀ, ਰਵਿੰਦਰ ਸੀ, ਬਰਿੰਦਰ ਸੀ, ਇਹ ਆਂਸਰੋਂ ਦੇ ਮੁੰਡੇ ਸੀ। ਇਹ ਆ ਗਏ ਤਾਂ ਫਿਰ ਇਹਨਾਂ ਨੇ ਵੀ ਆ ਕੇ ਇਹਨਾਂ ਕੁੱਟਮਾਰ ਕੀਤੀ। ਇਹ ਕੁੱਟਮਾਰ ਨੂੰ ਲੈ ਕੇ ਫਿਰ ਉਹ ਤੋਂ ਬਾਅਦ ਥੋੜ੍ਹਾ ਡਰ ਗਿਆ, ਫਿਰ ਆਪਣੇ ਘਰ ਚਲਾ ਗਿਆ। ਆਪਣੇ ਭਰਾ ਨੂੰ ਇਹਨੇ ਸਾਰੀ ਗੱਲਬਾਤ ਦੱਸੀ। ਇਹਦੇ ਭਰਾ ਨੇ ਇਹਨੂੰ ਦਿਲਾਸਾ ਦੇ ਕੇ ਮਤਲਬ ਸੁਲਾ ਦਿੱਤਾ। ਉਹ ਕਹਿੰਦੇ ਵੀ ਸੁਬਾਹ ਆਪਾਂ ਗੱਲ ਕਰ ਲਾਂਗੇ। ਪਰ ਥੋੜ੍ਹੀ ਉਹ ਜ਼ਿਆਦਾ ਇਸ ਗੱਲ ਨੂੰ ਜ਼ਿਆਦਾ ਡਰ ਗਿਆ ਉਹ, ਜਾਂ ਇਸ ਗੱਲ ਨੂੰ ਲੈ ਕੇ ਥੋੜ੍ਹੀ ਹਾਨੀ ਮਹਿਸੂਸ ਕਰ ਗਿਆ ਇਸ ਗੱਲ ਦੀ। ਉਹਨੇ ਰਾਤ ਨੂੰ ਮਤਲਬ ਗਲ ਦੇ ਵਿੱਚ ਇੱਕ ਮੰਜੇ ਦੀ ਨੁਆਰ ਸੀਗੀ, ਉਹ ਕੱਢ ਕੇ ਗਲ ਦੇ ਵਿੱਚ ਪਾ ਕੇ ਉੱਪਰ ਪੌੜੀਆਂ ਦੇ ਬਣੀ ਹੋਈ ਸੀਗੀ ਸ਼ੈੱਡ, ਉਹ 'ਚ ਐਂਗਲ ਦੇ ਨਾਲ ਲਟਕ ਗਿਆ ਸੀਗਾ। ਉਹ 'ਚ ਇਹਨੇ ਮਤਲਬ ਆਤਮ ਹੱਤਿਆ ਕਰ ਲਈ ਲਟਕ ਕੇ।
ਤੇ ਇਹਦੀ ਉਮਰ ਕਿੰਨੀ ਸੀਗੀ ਤੇ ਕੀ ਕੰਮ ਕਰਦਾ ਸੀ?
ਇਹਦੀ ਉਮਰ ਛੱਬੀ ਕੁ ਸਾਲ ਦੀ ਉਮਰ ਸੀਗੀ ਅਤੇ ਇਹ ਨਾਲਾਗੜ੍ਹ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਹੁਣ ਕੀ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਹੁਣ ਜਿਹੜੇ ਲੜਕਿਆਂ ਨਾਲ ਇਹਨਾਂ ਦਾ ਲੜਾਈ ਝਗੜਾ ਹੋਇਆ ਸੀਗਾ, ਇਹਨੇ ਜਿਹੜਾ ਭਰਾ ਹੈ ਸੰਦੀਪ ਕੁਮਾਰ, ਉਹਨੇ ਸਾਡੇ ਕੋਲ ਬਿਆਨ ਲਿਖਾਇਆ ਸੀ। ਉਹਨਾਂ ਦੇ ਖਿਲਾਫ ਅਸੀਂ ਇੱਕ ਸੌ ਅੱਠ ਬੀ ਐਨ ਐਸ ਐਸ ਦੇ ਤਹਿਤ ਕਾਰਵਾਈ ਕੀਤੀ।
ਲਾਸ਼ ਦਾ ਪੋਸਟਮਾਰਟਮ ਹੋ ਗਿਆ?
ਲਾਸ਼ ਦਾ ਜਿਹੜਾ ਪੋਸਟਮਾਸਟਰ ਹੈ ਅੱਜ ਉਹ ਬੋਰਡ ਬਣਾ ਕੇ ਕਰਵਾਇਆ ਜਾ ਰਿਹਾ ਜੀ।